ਸਸੀ ਗੱਲ ਜੀ ਸਾਰਿਆਂ ਨੂੰ ਤੁਹਾਨੂੰ ਪਤਾ ਜਿਵੇਂ ਪਿਛਲੇ ਕੁਝ ਘੰਟਿਆਂ ਚੋ بارش ਦੇ ਵਿੱਚ ਰੁਕਾਵ ਹੋਇਆ ਹੈਗਾ ਤੇ ਪਿੱਛੋਂ ਪਾਣੀ ਵੀ ਆਣਾ ਜਿਹੜਾ ਕਟਿਆ ਹੈਗਾ ਸਾਡੇ ਗਿੱਦੜਪਿੰਡੀ ਦੇ ਵਿੱਚ ਜਿੱਥੋਂ ਸਤਲੁਜ ਦਰਿਆ ਲੰਘਦਾ ਉੱਥੇ ਕਾਫੀ ਜਿਹੜਾ ਪਾਣੀ ਹੁਣ ਕਟਿਆ ਹੈ ਜਿਹੜਾ ਕੱਲ 2 ਲੱਖ ਤੋਂ ਵੱਧ ਕਿਊਸੇ ਪਾਣੀ ਜਾ ਰਿਹਾ ਸੀ ਹੁਣ ਇਸ ਵੇਲੇ ਲਗਭਗ 1 ਲੱਖ 65000 ਕਿਊਸੇ ਜਿਹੜਾ ਪਾਣੀ ਉਥੋਂ ਚੱਲਦਾ ਪਿਆ ਜਿਹੜਾ ਕਿ ਬਹੁਤ ਹੀ ਲੜਾਉ ਦੇ ਵਿੱਚ ਸਾਨੂੰ ਫਾਇਦਾ ਹੋਇਆ ਹੈਗਾ ਕੱਲ ਮੈਂ ਵਧਾਈ ਦੇਣਾ ਚਾਹੁੰਦਾ ਹੈ ਤੇ ਲੋਕਲ ਸਾਡੇ ਜਿਹੜੇ ਡਰਾਈਵਰ ਯੰਗ ਮੁੰਡੇ ਸੀਗੇ ਤੇ ਨਾਲ ਸਾਡੀ ਐਨਡੀਆਰਫੀ ਟੀਮ ਸੀ ਜਿਨ੍ਹਾਂ ਨੇ ਪੁਲ ਦੇ ਥੱਲੇ ਇੱਕ ਫਸੀ ਹੋਈ ਕਾਫੀ ਛੇੜੀ ਰਿਕਵਰਡ ਸੀ ਬੂਟੀ ਆਦਕਤ ਆਗੇ ਫਸ ਕੇ ਸੀ ਉਹਨਾਂ ਨੂੰ ਆਪ ਬੜੀ ਦਲੇਰੀ ਨਾਲ ਜਾ ਕੇ ਕੱਢਿਆ ਤੇ ਜਿਸ ਨਾਲ ਸਾਡਾ ਜਿਹੜਾ ਪਾਣੀ ਸੀ ਉਹ ਵਾਹੂ ਨਿਕਲ ਗਿਆ ਸਾਡੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਸੀ ਆ ਮੁਲਾਜ਼ਮ ਸੀ ਉਹਨਾਂ ਨੇ ਵੀ ਬਹੁਤ ਮਿਹਨਤ ਨਾਲ ਉਹ ਜਿਹੜਾ ਕਲੀਅਰ ਕੀਤਾ ਹਰ ਸਾਲ ਜਿਹੜੇ ਇਸ ਇਸ ਦੇ ਨਾਲ ਜਦੋਂ ਡਾਫ ਲੱਗਦੀ ਸੀ ਤੇ ਕਾਫੀ ਸਾਡੇ ਪਿੰਡ ਜਿਹੜੇ ਪ੍ਰਭਾਵਿਤ ਹੁੰਦੇ ਸੀ ਹੁਣ ਵੀ ਇਸ ਵੇਲੇ ਅਸੀਂ ਜਿਹੜੇ ਸਾਡੇ ਮੇਨ ਬੰਦ ਹੈਗੇ ਉੱਥੇ ਖੜੇ ਹੋਇਆ ਪ੍ਰਮਾਤਮਾ ਦੀ ਬਹੁਤ ਵੱਡੀ ਮਿਹਰ ਹੈ ਕਿ ਸਾਡੇ ਦਿਲੰਦਰ ਦੇ ਸਾਰੇ ਜਿਹੜੇ ਮੇਨ ਬੰਨ ਹੈ ਉਹ ਸੁਰੱਖਿਅਤ ਨੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਸ ਵੇਲੇ ਕੋਈ ਘਬਰਾਉਣ ਦੀ ਲੋੜ ਨਹੀਂ ਆ ਕਿਉਂਕਿ ਪਿੱਛੋਂ ਵੀ ਪਾਣੀ ਜਿਹੜਾ ਇਸ ਵੇਲੇ ਲਗਾਤਾਰ ਘਟਦਾ ਪਿਆ ਜੇ ਕਿਤੋਂ ਪਿਛੋਂ ਕੋਈ ਪਾਣੀ ਵਦ ਛੜਿਆ ਜਾਂਦਾ ਤਾਂ ਅਸੀਂ ਮੁਰ ਜਿਹੜੀ ਐਡਵਾਈਜ਼ਰੀ ਹੈ ਲੋਕਾਂ ਨੂੰ ਜਾਰੀ ਕਰਾਂਗੇ ਪਰ ਹਾਲਾਤ ਕਾਫੀ ਚੰਗੇ ਆ ਸਮਾਨੇ ਹੁੰਦੇ ਜਾ ਰਹੇ ਨੇ ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਬਿਲਕੁਲ ਵੀ ਘਬਰਾਉਣਾ ਬਿਲਕੁਲ ਵੀ ਮੰਨ ਚ ਪੈਣਾ ਪੈਦਾ ਕਰਨ ਇਸੇ ਤਰ੍ਹਾਂ ਆਪਾਂ ਨਾਲ ਮਿਲ ਕੇ ਨਾਲ ਰਲ ਕੇ ਸਾਰੇ ਲੋਕਾਂ ਦੇ ਸਾਰੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਮੁਸੀਬਤ ਆਈ ਹੋਈ ਹੈ ਉਹਨੂੰ ਆਪਾਂ ਦੂਰ ਕਰਾਂਗੇ ਤੇ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਥੈਂਕ ਯੂ